Jagat Sewak ਦੇ ਨਾਲ ਜੁੜੇ ਦੋਸਤੋ, ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਬਾਘੇ ਪੁਰਾਣੇ ਦੀ ਇੱਕ ਨਵੀਂ ਅਪਡੇਟ ਦੇਣ ਲੱਗੇ ਆ ਤੇ ਤੁਸੀਂ ਕਿਰਪਾ ਕਰਕੇ ਸ਼ੇਅਰ ਕਰ ਲਿਓ ਤੇ ਨਾਲ ਲਾਈਕ ਵੀ ਕਰ ਦਿਓ, ਕਿਉਂਕਿ ਇੱਕ ਪਹਿਲਾ ਮਾਮਲਾ ਜਿਹੜਾ ਬਾਘੇ ਪੁਰਾਣੇ ਦੇ ਵਿੱਚ ਅੱਜ ਦੇਖਣ ਨੂੰ ਮਿਲਿਆ ਤੇ ਬੜੀ ਖੁਸ਼ੀ ਵੀ ਹੋਈ ਆ। ਤੇ ਖਾਸ ਕਰਕੇ ਜਿਹੜੇ ਉਹ ਲੋਕ ਆ ਜਿਹੜੇ ਲੋਕਾਂ ਦੀਆਂ ਜੇਬਾਂ ਕੱਟਦੇ ਹੈਗੇ ਤੇ ਗਰੀਬਾਂ ਦਾ ਖੂਨ ਚੂਸਦੇ ਆ, ਉਹਨਾਂ ਲਈ ਵਿਸ਼ੇਸ਼ ਖਬਰ ਮੈਂ ਕਹਿ ਸਕਦਾ ਹੈਗਾ। ਤੇ ਤੁਹਾਨੂੰ ਪਤਾ ਹੋਊਗਾ ਤੇ ਸਵੇਰ ਤੋਂ ਲੈ ਕੇ ਅੱਜ ਸ਼ਾਮ ਤੱਕ ਜਿਹੜਾ ਕਸ਼ਮਕਸ਼ ਚੱਲ ਰਹੀ ਸੀ ਬਾਘੇ ਪੁਰਾਣੇ ਦੇ ਵਿੱਚ, ਇੱਕ ਵਿਜੀਲੈਂਸ ਵਿਭਾਗ ਵੱਲੋਂ ਇੱਕ ਅਧਿਕਾਰੀ ਨੂੰ ਕਾਬੂ ਕੀਤਾ ਗਿਆ ਤੇ ਉਹ ਰਿਸ਼ਵਤ ਦਾ ਕੇਸ ਉਸ ਤੇ ਪਿਆ। ਕੀ ਹੋਈ ਸਾਰੀ ਕਹਾਣੀ, ਇਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਕਿ ਉਹਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀਗੀ, ਪਰ ਵਿਜੀਲੈਂਸ ਦੇ ਇਮਾਨਦਾਰ ਅਧਿਕਾਰੀਆਂ ਵੱਲੋਂ ਉਸ ਨੂੰ ਬਖਸ਼ਿਆ ਨਹੀਂ ਗਿਆ ਤੇ ਉਸ ਤੇ ਕਾਰਵਾਈ ਜਿਹੜੀ ਉਹ ਕਰ ਦਿੱਤੀ ਗਈ ਹੈਗੀ ਆ। ਕਿ ਜਿੰਨੇ ਲੋਕ ਇੱਥੇ ਇਸ ਟਾਈਮ ਭ੍ਰਿਸ਼ਟਾਚਾਰ ਕਰਦੇ ਹੈਗੇ ਆ ਬਾਘਾ ਪੁਰਾਣਾ ਦੇ ਵਿੱਚ, ਉਹਨਾਂ ਲਈ ਖਤਰੇ ਦੀ ਘੰਟੀ ਕਹਿ ਸਕਦੇ ਆ ਬਾਘੇ ਪੁਰਾਣੇ ਦੇ ਵਿੱਚ, ਕਿਉਂਕਿ ਸਾਡੀ ਕੋਸ਼ਿਸ਼ ਰਹੀ ਵੀ ਜਿਹੜੇ ਭ੍ਰਿਸ਼ਟਾਚਾਰੀ ਲੋਕ ਹੈ ਉਹਨਾਂ ਤੇ ਕਾਰਵਾਈ ਬਣਦੀ ਹੈ, ਹੋਣੀ ਚਾਹੀਦੀ ਹੈ ਤੇ ਵਿਜੀਲੈਂਸ ਇੱਥੇ ਆ ਕੇ ਇਹੋ ਜਿਹੀਆਂ ਕਾਰਵਾਈਆਂ ਕਰੇ ਤੇ ਸਾਨੂੰ ਵੀ ਖਬਰਾਂ ਬਣਾਉਣ ਦਾ ਮੌਕਾ ਮਿਲੇ। ਤੇ ਅੱਜ ਖਬਰ ਬਣਾਉਣ ਦਾ ਮੌਕਾ ਮਿਲਿਆ, ਇਸ ਕਰਕੇ ਮੈਂ ਲਾਈਵ ਹੋ ਰਿਹਾ ਤੇ ਸਾਨੂੰ ਇਹ ਇਸ ਗੱਲ ਦੀ ਖੁਸ਼ੀ ਹੋਈ ਹੈ ਵੀ ਇੱਕ ਅਧਿਕਾਰੀ, ਪਨਗ੍ਰੇਨ ਦਾ ਅਧਿਕਾਰੀ ਜਿਹੜਾ ਵਿਜੀਲੈਂਸ ਵੱਲੋਂ ਅੱਜ ਕਾਬੂ ਕੀਤਾ ਗਿਆ, ਕਿਹੜੇ ਕਾਰਨਾਂ ਕਰਕੇ ਕੀਤਾ ਗਿਆ, ਕੀ ਉਹਨੇ ਰਿਸ਼ਵਤ ਲਈ ਜਾਂ ਕੋਈ ਘਪਲਾ ਕੀਤਾ ਜਾਂ ਕੋਈ ਹੋਰ ਕੰਮ ਕੀਤਾ, ਇਹ ਤਾਂ ਅਜੇ ਪੂਰੀ ਡਿਟੇਲ ਤੁਹਾਨੂੰ ਸ਼ਾਮ ਤੱਕ ਸਾਡੀਆਂ ਖਬਰਾਂ ਦੇ ਵਿੱਚ ਮਿਲ ਜੂਗੀ। ਤੁਸੀਂ ਸਾਡੀਆਂ ਖਬਰਾਂ ਦੇਖਣੀਆਂ ਵੀ ਆ, ਕਿਉਂਕਿ ਤੁਹਾਨੂੰ ਦਿਖਾਵਾਂਗੇ, ਲਿਖਤੀ ਰੂਪ ਵਿੱਚ ਤੁਹਾਨੂੰ ਵਿਖਾਵਾਂਗੇ ਵੀ ਕਿਹੜੇ ਬੰਦਾ ਜਿਹੜਾ ਉਹ ਫੜਿਆ ਗਿਆ ਤੇ ਕਿਵੇਂ ਉਹਨੂੰ ਸ਼ਾਇਦ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਉਹ ਇਮਾਨਦਾਰ ਅਧਿਕਾਰੀ ਜਿਹੜੇ ਇੱਥੇ ਆਏ ਸੀ, ਜਿਨ੍ਹਾਂ ਵੱਲੋਂ ਅੱਜ ਉਹ ਅਧਿਕਾਰੀ ਨੂੰ ਕਾਬੂ ਕੀਤਾ ਤੇ ਉਹਨਾਂ ਨੇ ਉਸ ਬੰਦੇ ਦੇ ਉੱਤੇ ਪਰਚਾ ਕਰ ਦਿੱਤਾ ਹੈਗਾ। ਤੇ ਇਦੋਂ ਅੱਗੇ ਜਾ ਕੇ ਜਿਹੜੀਆਂ ਹੋਰ ਕੀ ਹੁੰਦਾ, ਇਹ ਸਮੇਂ ਦੀ ਗੱਲ ਰਹੂਗੀ। ਪਰ ਜਿਹੜੇ ਭ੍ਰਿਸ਼ਟਾਚਾਰੀ ਲੋਕ ਹੈ, ਜਿਹੜੇ ਹਜੇ ਵੀ ਚੋਰ ਮੋਰੀਆਂ ਕਰਕੇ ਜਿਹੜੇ ਭ੍ਰਿਸ਼ਟਾਚਾਰ ਕਰਦੇ ਪਏ ਆ, ਵੀ ਹਟ ਜੋ, ਹੁਣ ਵਿਜੀਲੈਂਸ ਦੇ ਅਧਿਕਾਰੀਆਂ ਦੀ ਤਿਰਛੀ ਨਜ਼ਰ ਆ ਜਿਹੜੀ ਬਾਘਾ ਪੁਰਾਣਾ ਦੇ ਉੱਤੇ ਪੈ ਚੁੱਕੀ ਹੈਗੀ ਆ। ਹੁਣ ਬਖਸ਼ਿਆ ਕੋਈ ਨਹੀਂ ਜਾਣਾ, ਕਿਉਂਕਿ ਸਰਕਾਰ ਹੁਣ ਆਪਣੀ ਆਈ ਤੇ ਹੋਈ ਹੈ ਵੀ ਉਹ ਕਹਿੰਦੇ ਵੀ ਜਿਹੜੇ ਲੋਕ ਭ੍ਰਿਸ਼ਟਾਚਾਰ ਕਰਦੇ ਹੈਗੇ ਆ, ਅਸੀਂ ਉਹਨਾਂ ਨੂੰ ਕਾਬੂ ਕਰਾਂਗੇ। ਜਿਨ੍ਹਾਂ ਨੇ ਚੰਗੇ ਮਾੜੇ ਕੰਮ ਕੀਤੇ ਆ, ਹੇਰਾਫੇਰੀਆਂ ਬੇਈਮਾਨੀਆਂ ਕਰਕੇ ਕਾਗਜ਼ਾਂ ਦੀ ਹੇਰਾਫੇਰੀ ਕੀਤੀ ਹੈ ਜਾਂ ਵਾਧੂ ਘਾਟੂ ਕਾਗਜ਼ ਬਣਾ ਕੇ ਕੋਈ ਇਹੋ ਜਿਹੇ ਕੰਮ ਕੀਤੇ ਹੈਗੇ ਆ, ਉਹਨਾਂ ਦੇ ਵੀ ਜਿਹੜੀ ਕਾਰਵਾਈ ਜਿਹੜੀ ਵਿਜੀਲੈਂਸ ਕਰਨੋਂ ਪਿੱਛੇ ਨਹੀਂ ਹਟੂਗੀ। ਤੇ ਹੋਰ ਵੀ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਤੁਹਾਨੂੰ ਦੇਖਣ ਨੂੰ ਮਿਲਣ। ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।